ਵੀ ਜਿੰਨਾ ਚਿਰ ਨਾ ਸਿੱਖ ਕੌਮ ਦਾ ਸਾਈਂ ਕੋਈ ਅਜੇ ਕਿੱਲਾ ਹੀ ਨਹੀਂ ਕਾਇਮ,
ਜੀ।
ਜਦੋਂ ਇਹਨਾਂ ਦਾ ਕੋਈ ਘਰ ਨਹੀਂ ਕਾਇਮ, ਕੋਈ ਅਜੇ ਸਰਕਾਰੀ ਬੰਦੇ ਬੈਠੇ ਨੇ, ਜਿੰਨਾ ਚਿਰ ਪਟਨੇ ਸਾਹਿਬ ਤਖਤ ਨਾਲ ਨਹੀਂ ਨਿਬੜਦਾ ਓਨਾ ਚਿਰ ਕੋਈ ਹੱਕ ਨਹੀਂ, ਬਿਲਕੁਲ ਹੀ ਕੋਈ ਇਹਨੂੰ ਬੋਲਣ ਦਾ ਹੱਕ ਹੀ ਨਹੀਂ, ਬੋਲਣ ਦਾ ਵੀ ਨਹੀਂ ਹੱਕ, ਅਕਾਲ ਤਖਤ ਦੇ ਉੱਤੇ ਜਾਣ ਦਾ ਨਹੀਂ ਹੱਕ ਹੈ।
ਜੀ ਜੀ। ਜੀ ਜੀ ਜੀ
ਵੀ ਇਹ ਮਰਿਆਦਾ ਨਾਲ ਬਣਿਆ ਨਹੀਂ, ਇਹ ਸਾਡਾ ਬਣਿਆ ਨਹੀਂ, ਅਸੀਂ ਕਿਸੇ ਇਹ ਕਿਸੇ ਜਾ ਕੇ ਜਥੇਬੰਦੀ ਨੇ ਇਹਨੂੰ ਪੱਗ ਨਹੀਂ ਦਿੱਤੀ, ਅਜੇ ਤੱਕ ਇਹ ਸ਼੍ਰੋਮਣੀ ਕਮੇਟੀ ਨੇ ਨਹੀਂ ਉਹਨੂੰ ਪੱਗ ਦਿੱਤੀ।
ਜੀ ਜੀ।
ਉੱਥੇ ਹੀ ਅਜੇ ਜਿੰਨਾ ਮਹਿਕਮਾ ਉਹਨੂੰ ਪੱਗ ਨਹੀਂ ਦਿੱਤੀ, ਦਰਬਾਰ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੂੰ ਉਹਨਾਂ ਵੀ ਨਹੀਂ ਅਜੇ ਪੱਗ ਦਿੱਤੀ।
ਜੀ।
ਫਿਰ ਨਾ ਕੋਈ ਫਿਰ ਤਖਤ ਹੋਇਆ, ਕੀ ਉਹ ਤਖਤ ਨੂੰ ਨਹੀਂ ਸਮਝਦੇ ਤਖਤ?
ਹੂੰ ਜੀ। ਹੂੰ
ਗੱਲ ਤੇ ਇਹ ਨਾ ਵੀ ਤਖਤ ਉਹ ਵੀ ਤਖਤ ਹੈ, ਇਹ ਵੀ ਤਖਤ ਹੈ, ਤੇ ਫਿਰ ਤਖਤ ਜਿਹੜੇ ਨੇ ਕੁਛ ਨਹੀਂ ਇਹਨਾਂ ਦੇ ਤਖਤ ਐਵੇਂ ਟੁਰੇ ਫਿਰਦੇ ਨੇ।
ਜੀ ਜੀ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਿਹੜੇ ਦੋਵੇਂ ਬੇਟੇ ਹੈਗੇ ਨੇ, ਭਾਈ ਈਸ਼ਰ ਸਿੰਘ ਤੇ ਭਾਈ ਇੰਦਰ ਸਿੰਘ ਜੀ। ਜੀ।
ਪਹਿਲਾਂ ਤੇ ਇਹ ਹੀ ਸੋਚ ਲੈਣਾ, ਇਹ ਮਾਨ ਸਾਹਿਬ ਤੇ ਇੱਕ ਖਿਲਾਰੇ ਦਾ ਇੱਕ ਬਣਿਆ ਹੈ ਵੀ ਢਾਂਚਾ ਜਿਹਾ, ਇੱਕ ਮਖੌਲੀ ਜਿਹਾ ਬਣ ਗਿਆ ਹੈ, ਜਾਂ ਤੇ ਇਹਨੂੰ ਲੋਕ ਚਾਹੁੰਦੇ ਨਹੀਂ, ਇਹਦੀ ਨੀਅਤ ਦੇ ਵਿੱਚ ਹੀ ਕੋਈ ਇਹੋ ਜਿਹਾ
ਭਾਈ ਸਾਹਿਬ, ਉਹ ਤਾਂ ਕਹਿੰਦੇ ਵੀ ਅਸੀਂ ਕੌਮ ਦੀ ਗੱਲ ਕਰਦੇ ਹਾਂ, ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ।
ਨਹੀਂ ਜੀ, ਨਹੀਂ ਕੋਈ ਖਾਲਸਾ ਨਹੀਂ, ਨਿਰਾ ਬੰਦੇ ਹੀ ਮਰਵਾਉਣ ਤੇ ਰਿਹਾ, ਹੋਰ ਕੀ ਕਰ ਲਿਆ।
ਜੀ।
ਅੱਜ ਵੀ ਉਹਦੀ ਇਹੀ, ਅੱਜ ਸਾਰੀ ਕੌਮ ਨੂੰ ਪਿੱਠ ਦੇ ਦਿੱਤੀ ਸੀ।
ਭਾਈ ਗੁਲਜ਼ਾਰ ਸਿੰਘ ਜੀ, ਜਿਸ ਤਰ੍ਹਾਂ ਸਿੱਖ ਕੌਮ ਨੇ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨਿਆ, ਫਿਰ ਸਿਮਰਨਜੀਤ ਮਾਨ ਉਸ ਦੇ ਹੱਕ ਦੇ ਵਿੱਚ ਕਿਉਂ ਉਤਰਦੇ ਆ?
ਹਾਂਜੀ, ਬੰਦੇ ਚਾਰ ਪੰਜ ਹੋਰ ਸਿੰਘ ਸਨ, ਉਹਦੇ ਵਿੱਚ ਸਾਡਾ ਜਥੇਦਾਰ ਵੀ ਸੀ ਸਰਦਾਰ ਰਣਜੀਤ ਸਿੰਘ, ਤੇ ਇਹਨਾਂ ਸਾਰਿਆਂ ਨੇ ਪੱਗ ਉਦੋਂ ਬੰਨੀ ਤੇ ਰਾਮ ਸਿੰਘ ਸੀ, ਰਾਮ ਸਿੰਘ ਵੜ ਗਿਆ ਬਾਦਲਾਂ ਨਾਲ, ਤੇ ਦੂਜੀ ਕੌਮ ਬਾਦਲਾਂ ਦੇ ਬਰਖਲਾਫ ਸੀ, ਤੇ ਇਹਨੂੰ ਪੱਗ ਦਿੱਤੀ ਗਈ ਤੇ ਮਾਨ ਲਗਾ ਗਿਆ ਉੱਥੇ।
ਜੀ ਜੀ। ਹੂੰ
ਤੇ ਇਹ ਕਿੱਧਰ ਦੇ ਮਿਹਣੇ ਮੂਹਣੇ ਨੇ, ਤੇ ਇੱਕ ਉਹ ਵੀ ਤਖਤ ਤੇ ਪਟਨਾ ਸਾਹਿਬ, ਉਹਨਾਂ ਨੇ ਇਹਨਾਂ ਦੇ ਇਹਦੇ ਤੇ ਰੋਕ ਲਾਈ ਹੈ, ਉਹ ਵੀ ਪੰਜਾਂ ਸਿੰਘਾਂ ਨੇ ਰੋਕ ਲਾਈ ਹੈ, ਉਹਦਾ ਵੀ ਨਹੀਂ ਪਾ ਕੀਤਾ ਇਹਨੇ ਕੁਛ ਵੀ, ਮੈਂ ਝੂਠਾ ਸੱਚਾ ਉਹਨਾਂ ਦੇ ਪੇਸ਼ ਹੋਵਾਂ ਵੀ ਕੀ ਮੇਰਾ ਗੁਨਾਹ ਹੈ।
ਜੀ ਜੀ। ਹੂੰ
ਫਿਰ ਇਹ ਬਿਆਨ ਦਿੰਦਾ, ਫਿਰ ਕੋਈ ਕੰਮ ਕਰਦਾ, ਪਹਿਲਾਂ ਉਹਨਾਂ ਨਾਲ ਤੇ ਨਿਬੇੜਦਾ। ਨਾਲ ਜੋ ਇਹਨਾਂ ਕੀਤਾ ਅਕਾਲੀਆਂ, ਅੱਜ ਉਹਨੂੰ ਕ੍ਰੇਨ ਸਲਿੱਪ ਤੋਂ ਦੇ ਰਿਹਾ ਵੀ ਸਿਪਾਹੀ ਦੇ ਰਿਹਾ ਵੀ ਇਹ ਇਹਦਾ ਗੁਨਾਹ ਕੋਈ ਨਹੀਂ, ਸਿੱਧਾ ਹੀ ਹੈ।
ਜੀ ਜੀ।
ਇਹੋ ਜਿਹੇ ਬੰਦੇ ਦਾ ਕੋਈ ਹੁੰਦਾ ਦੀਨ ਮਜਹਬ? ਤੂੰ ਗੜਗੱਜ ਨੂੰ ਕੋਈ ਮੰਨਦਾ ਨਹੀਂ
ਜੀ ਜੀ।
ਪੂਰੀ ਕੌਮ ਨਹੀਂ ਮੰਨਦੀ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਅੱਜ ਪੰਥਕ ਅਕਾਲੀ ਲਹਿਰ ਦੇ ਆਗੂ ਦੇ ਕੋਲ, ਭਾਈ ਗੁਲਜ਼ਾਰ ਸਿੰਘ ਦੇ ਕੋਲ। ਸੋ ਮੁੱਦੇ ਦੀ ਗੱਲਬਾਤ ਕਰਨ ਲੱਗੇ ਹਾਂ ਵੀ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਕੁਤਾਹੀਆਂ ਕੀਤੀਆਂ ਗਈਆਂ ਨੇ, ਭਾਵੇਂ ਜਥੇਦਾਰਾਂ ਨੇ ਕੀਤੀਆਂ ਨੇ, ਚਾਹੇ ਐਸਜੀਪੀਸੀ ਨੇ ਕੀਤੀਆਂ ਨੇ, ਕੌਮ ਦੇ ਵਿੱਚ, ਪੰਥ ਦੇ ਵਿੱਚ ਬਹੁਤ ਹੀ ਜ਼ਿਆਦਾ ਘਾਟਾਂ ਵੀ ਆਈਆਂ ਹੈਗੀਆਂ ਨੇ। ਉਸ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹੈਗੇ ਹਾਂ। ਜਿਵੇਂ ਆਪਾਂ ਗੱਲ ਕਰੀਏ ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਦੀ, ਬਾਬਾ ਹਰਨਾਮ ਸਿੰਘ ਧੁੰਮਾ ਨੇ ਬੜੇ ਵੱਡੇ ਸਵਾਲ ਚੁੱਕੇ ਸੀਗੇ ਜਿਹੜੇ ਜਥੇਦਾਰ ਸਾਹਿਬ ਹੈਗੇ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ। ਸੋ ਇੱਕ ਗੱਲ ਹੋਰ ਕਹਿੰਦੇ ਹਾਂ ਵੀ ਜਿਸ ਤਰ੍ਹਾਂ ਕਹਿੰਦੇ ਵੀ ਹਿੰਦੂ ਧਰਮ ਦੇ ਵਿੱਚ ਵੀ ਦੋ ਮੱਤ ਦੇ ਲੋਕ ਹੁੰਦੇ ਆ, ਕਹਿੰਦੇ ਵੀ ਮੁਸਲਮਾਨ ਧਰਮ ਦੇ ਵਿੱਚ ਵੀ ਦੋ ਮੱਤ ਦੇ ਲੋਕ ਹੁੰਦੇ ਆ, ਫਿਰ ਸਿੱਖ ਧਰਮ ਦੇ ਵਿੱਚ ਵੀ ਕਈ ਤਰ੍ਹਾਂ ਦੇ ਮਤਭੇਦ ਹੁੰਦੇ ਰਹਿੰਦੇ ਹੈਗੇ ਨੇ। ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਭਾਈ ਗੁਲਜ਼ਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਹੈ।
ਠੀਕ ਹੈ ਜੀ, ਚੜ੍ਹਦੀ ਕਲਾ।
ਭਾਈ ਸਾਹਿਬ ਜੀ, ਸਵਾਲ ਇਹੀ ਹੈ ਪਹਿਲਾਂ ਕਿ ਜਿਸ ਤਰ੍ਹਾਂ ਇੱਕ ਪਾਸੇ ਅਕਾਲ ਤਖਤ ਸਾਹਿਬ ਦੀ ਉੱਥੋਂ ਦੀ ਮਰਿਆਦਾ ਹੈਗੀ ਹੈ, ਮਾਨ ਮਰਿਆਦਾ, ਦੂਜੇ ਪਾਸੇ ਸਿੱਖ ਕੌਮ ਦੀ ਐਸਜੀਪੀਸੀ ਹੈਗੀ ਹੈ।
ਹਾਂਜੀ,
ਜੇ ਗੱਲ ਕਰੀਏ ਪਿਛਲੇ ਸਮੇਂ ਦੀ, ਜਿਹੜੀਆਂ ਵੱਡੀਆਂ ਵੱਡੀਆਂ ਕੁਤਾਹੀਆਂ ਹੋਈਆਂ ਨੇ ਸਿੱਖ ਕੌਮ ਦੇ ਵਿੱਚ, ਜਿਹੜੇ ਫੈਸਲੇ ਸੁਣਾਏ ਗਏ ਸੀ ਅਕਾਲ ਤਖਤ ਸਾਹਿਬ ਤੋਂ, ਉਹਦੇ ਤੇ ਵੱਡੇ ਕਿੰਤੂ ਪਰੰਤੂ ਕੀਤੇ ਗਏ ਨੇ। ਜਿਵੇਂ ਆਪਾਂ ਗੱਲ ਕਰੀਏ ਬਾਬਾ ਹਰਨਾਮ ਸਿੰਘ ਧੁੰਮਾ ਦੇ ਵੱਲੋਂ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਤਾਂ ਇਹਨਾਂ ਨੂੰ ਜਥੇਦਾਰ ਮੰਨਦੇ ਹੀ ਨਹੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ। ਸੋ ਇਹ ਸਾਰਾ ਮਸਲਾ ਜਿਵੇਂ ਦੋ ਦਸੰਬਰ ਦੀ ਗੱਲ ਕਰੀਏ, ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀਗਾ, ਇਹ ਸਭ ਕੁਝ ਹੋ ਕਿਵੇਂ ਗਿਆ?
ਵੇਖੋ ਜੀ, ਪਹਿਲੀ ਗੱਲ ਤੇ ਇਹ ਵੀ ਵਾਕਿਆ ਹੀ ਇਹਨੂੰ ਗੜਗੱਜ ਨੂੰ ਕੋਈ ਮੰਨਦਾ ਨਹੀਂ
ਜੀ ਜੀ
ਪੂਰੀ ਕੌਮ ਨਹੀਂ ਮੰਨਦੀ
ਜੀ,
ਕਿਉਂਕਿ ਬਾਦਲ ਤੋਂ ਤੇ ਦੁਖੀ ਆ ਅਸੀਂ।
ਹੂੰ
ਬਾਦਲ ਨੇ ਇੰਨਾ ਨੁਕਸਾਨ ਕਰਾ ਦਿੱਤਾ ਤੇ ਅੱਜ ਕਿਵੇਂ ਮੰਨ ਲਈਏ ਵੀ ਇਹ ਜਥੇਦਾਰ ਹੈ ਸਾਡਾ? ਫਿਰ ਮਰਿਆਦਾ ਕੋਈ ਨਹੀਂ, ਮਰਿਆਦਾ ਅਨੁਸਾਰ ਲੱਗਦਾ ਤੇ ਕੁਛ ਦੁਨੀਆ ਚਲੋ ਮੰਨਣ ਲੱਗ ਪੈਂਦੀ। ਮਰਿਆਦਾ ਦੀ ਵੀ ਕੋਈ ਚੀਜ਼ ਹੈ ਨਾ, ਮਰਿਆਦਾ ਗੁਰੂ ਘਰ ਦੀ ਕੋਈ ਹੋਈ ਨਹੀਂ।
ਜੀ ਜੀ ਹੂੰ
ਦੋ ਤਿੰਨ ਬੰਦੇ ਉਹ ਵੀ ਮਤਲਬ ਵੀ ਨਾ ਉਹ ਪੰਜਾਂ ਪਿਆਰਿਆਂ 'ਚ, ਨਾ ਉਹ ਗ੍ਰੰਥੀਆਂ 'ਚ, ਨਾ ਉਹ ਉਹ ਬੰਦਾ ਉਹ ਜਿਹੜਾ ਜਿਹਦੇ ਤੇ ਬਹੁਤ ਹੀ ਕਲੰਕ ਲੱਗਾ ਹੈ, ਉਹ ਬੰਦਿਆਂ ਨੇ ਜਥੇਦਾਰ ਬਣ ਦੀ ਲਾਲਾ ਲਾਲਾ ਕਰ ਦਿੱਤੀ।
ਹੂੰ
ਇਸ ਕਰਕੇ ਇਹਨੂੰ ਕੋਈ ਜ਼ਿਆਦਾ ਨਹੀਂ ਮੰਨਣ ਵਾਲੀ ਗੱਲ ਕੋਈ, ਇਸ ਕਰਕੇ ਨਹੀਂ ਮੰਨਦੇ।
ਜੀ ਜੀ ਜੀ।
ਹਾਂਜੀ,
ਨਹੀਂ, ਇਹ ਫਿਰ ਲੰਬੇ ਸਮੇਂ ਤੋਂ ਜਿਹੜਾ ਵਿਵਾਦ ਚੱਲਦਾ ਹੈ, ਅਸਲ ਹੈ ਕੀ, ਕਹਾਣੀ ਕੀ ਹੈ?
ਸਿਰਫ ਕੌਮ ਦਾ ਨੁਕਸਾਨ ਜਿਹੜਾ ਹੈ, ਜਿੰਨਾ ਅੱਜ ਤੱਕ ਸਾਡਾ ਹੋ ਰਿਹਾ ਹੈ, ਇਹ ਲੋਕ ਕਰਾ ਰਹੇ ਨੇ, ਉਹਨਾਂ ਦੀ ਕਰਕੇ ਨਹੀਂ ਕੋਈ ਗੱਲ ਕਿਸੇ ਬੰਨੇ ਬਣਦੀ।
ਜੀ ਜੀ
ਜਥੇਦਾਰ ਉਹ ਬਣਾਉਂਦੇ ਨੇ, ਦੂਜਾ ਖਾਲਸਾ ਨਹੀਂ ਬਣਾ ਰਿਹਾ ਜਥੇਦਾਰ।
ਜੀ ਜੀ
ਤੇ ਜਿਹੜਾ ਖਾਲਸਾ ਜਥੇਦਾਰ ਨਾ ਬਣਾਏ, ਕਿਵੇਂ ਇੱਕ ਬੰਦੇ ਦਾ ਬਣਾਇਆ ਮੰਨਿਆ ਜਾਏ? ਉਹ ਤੁਸੀਂ ਵੀ ਸਿਆਣੇ ਹੋ।
ਜੀ ਜੀ
ਇੱਕ ਬੰਦਾ ਉਹ ਬਣਾ ਕੇ ਆਪਣਾ ਚਲਾ ਰਿਹਾ ਹੈ ਸਾਰਾ ਕੁਝ, ਤੇ ਦੁਨੀਆ ਵਿਰੋਧ ਹੈ ਸਾਰੀ, ਪੰਜਾਬ ਪੂਰਾ ਵਿਰੋਧ ਹੈ, ਬਾਹਰ ਸਿੱਖ ਵਿਰੋਧ ਨੇ, ਜੋ ਕੁਝ ਉਹਦੇ ਵਿਰੋਧ ਹੈ, ਤੇ ਕਿਵੇਂ ਉਹਨੂੰ ਮੰਨ ਲਈਏ ਜਦੋਂ ਦਾ ਵੀ ਹਾਂਜੀ ਤੂੰ ਸਾਡਾ ਜਥੇਦਾਰ ਹੈ?
ਹੂੰ ਜੀ ਜੀ ਜੀ।
ਨਾਮ ਸਿੰਘ ਧੁੰਨਾ ਤੁੰਬਾ ਤੁੰਦਾ ਕਿਉਂ ਮੰਨ ਲਵੇ ਉਹਨੂੰ ਏਡੀ ਛੇਤੀ?
ਹੂੰ
ਉਹਨੇ ਚੰਗਾ ਕੀਤਾ ਵੀ ਕਿਵੇਂ ਮੰਨ ਲਏ? ਮਰਿਆਦਾ ਤੋਂ ਬਿਨਾਂ ਕੋਈ ਗੱਲ ਨਹੀਂ, ਬਾਤ ਨਹੀਂ, ਧੱਕਾ ਇਹ ਤਾਂ ਧੱਕਾ ਹੀ ਹੁੰਦਾ ਪਿਆ ਕੌਮ ਨਾਲ।
ਜੀ ਜੀ ਜੀ
ਇਸ ਕਰਕੇ ਨਹੀਂ ਮੰਨਿਆ ਜਾ ਸਕਦਾ।
ਭਾਈ ਗੁਲਜ਼ਾਰ ਸਿੰਘ ਜੀ, ਸਵਾਲ ਇਹ ਹੈਗਾ ਕਿ ਜਿਸ ਤਰ੍ਹਾਂ ਘੱਲੂਘਾਰਾ ਉੱਨੀ ਸੌ ਚੁਰਾਸੀ ਦੇ ਜਿਹੜਾ ਹੋਇਆ ਸੀਗਾ, ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਉਹ ਮਨਾਇਆ ਜਾਂਦਾ ਹੈ ਹਰ ਸਾਲ ਅਕਾਲ ਤਖਤ ਸਾਹਿਬ ਤੇ। ਹੁਣ ਉੱਥੇ ਗੱਲ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਹੈਗੇ ਨੇ, ਜਦੋਂ ਸੰਦੇਸ਼ ਦੇਣਾ ਪੈਂਦਾ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਇੱਕ ਪਾਸੇ ਬਾਬਾ ਹਰਨਾਮ ਸਿੰਘ ਧੁੰਮਾ ਜੀ ਇਹ ਗੱਲ ਕਹਿੰਦੇ ਨੇ ਵੀ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ ਅਕਾਲ ਤਖਤ ਸਾਹਿਬ ਤੋਂ, ਉੱਥੇ ਫਿਰ ਵਿਵਾਦ ਹੋਰ ਵਧੇਗਾ ਜੀ?
ਬਿਲਕੁਲ ਇਹ ਠੀਕ ਗੱਲ ਹੈ, ਇਹ ਹੋਣਾ ਨਹੀਂ ਚਾਹੀਦਾ ਇਸ ਤਰ੍ਹਾਂ।
ਜੀ।
ਉਹਨੂੰ ਆਪ ਹੀ ਥੋੜੀ ਬਾਤੀ ਹੋਣੀ ਚਾਹੀਦੀ ਹੈ, ਮੈਂ ਕਿਉਂ ਗਲਤ ਕੰਮ ਕਰਨਾ?
ਜੀ ਜੀ
ਜਦੋਂ ਕੌਮ ਮੰਨਦੀ ਨਹੀਂ, ਤੈਨੂੰ ਜਥੇਦਾਰ ਨਹੀਂ ਮੰਨਦੀ, ਤੇ ਜਿਹੜਾ ਕੰਮ ਨਾਲ ਸਾਰੀ ਸਮੇਟੀ ਸਾਰੀ ਕਮੇਟੀ ਜੁੜੀ ਹੋਵੇ, ਨਾਲ ਜਥੇਬੰਦੀਆਂ ਜੁੜੀਆਂ ਹੋਣ, ਫਿਰ ਤੇ ਮੰਨਣ ਵਾਲੀ ਵੀ ਗੱਲ ਹੈ।
ਹੂੰ ਜੀ।
ਜਦੋਂ ਕੋਈ ਜੁੜਿਆ ਨਹੀਂ, ਕੁਝ ਨਹੀਂ, ਹੁਣ ਬਾਦਲ ਨਿਰਾ ਬਾਦਲ ਦੇ ਨਾਲ ਹੀ ਲੱਗ ਕੇ ਉਹਨੇ ਬੁਲਾਇਆ, ਉਹਨੇ ਖੜਾ ਕਰ ਦਿੱਤਾ, ਇਹ ਕਿਵੇਂ ਹੋ ਸਕਦਾ ਵੀ ਇਹਨੂੰ ਮੰਨਿਆ ਜਾਏ? ਤੇ ਜਿਹੜਾ ਘੱਲੂਘਾਰਾ ਹੈ ਉਹ ਤੇ ਮਤਲਬ ਭੁੱਲਣ ਵਾਲਾ ਨਹੀਂ।
ਜੀ ਜੀ
ਮਰਿਆ ਵੀ ਨਹੀਂ ਉਹ ਭੁੱਲਣਾ, ਜਿਉਂਦਿਆਂ ਤੇ ਕਿੱਥੋਂ ਭੁੱਲ ਜਾਣਾ?
ਜੀ ਜੀ
ਉਹ ਐਡਾ ਮਾੜਾ ਇਹਨਾਂ ਕੰਮ ਕੀਤਾ ਇਸ ਕੌਮ ਨੇ, ਇਹ ਜਿਹੜਾ ਨਾ ਭੁੱਲਣ ਵਾਲਾ,
ਜੀ
ਛੋਟਾ ਮੋਟਾ ਨਹੀਂ ਬਈ ਜਿਹਨੂੰ ਲੋਕ ਕੋਈ ਕੁਛ ਕਹਿੰਦਾ ਜੀ ਭੁੱਲ ਜਾਣਾ ਚਾਹੀਦਾ ਜੀ, ਐਂ ਹੋ ਜਾਣਾ ਚਾਹੀਦਾ।
ਜੀ।
ਇਹ ਇਹਨਾਂ ਕਾਫਰਾਂ ਨੇ ਵਾਕਈ ਇਹ ਕਾਫਰ ਲੋਕ ਨੇ, ਇਹਨਾਂ ਕਾਫਰ ਪੁਣਾ ਬੜਾ ਵੱਡਾ ਕਰ ਦਿੱਤਾ ਗੁਨਾਹ।
ਜੀ। ਜੀ।
ਉਹ ਜੇ ਸਾਨੂੰ ਰਾਜ ਵੀ ਰਾਜ ਵੀ ਮਿਲ ਜਾਏ ਨਾ, ਤਾਂ ਵੀ ਅਸੀਂ ਉਹਨੂੰ ਨਹੀਂ ਭੁੱਲ ਸਕਦੇ।
ਹੂੰ ਜੀ।
ਏਡਾ ਵੱਡਾ ਮਾੜਾ ਕੰਮ ਕੀਤਾ।
ਹੂੰ
ਤੇ ਉਹ ਬੰਦਾ ਜਿਹੜਾ ਸਾਰੇ ਕੰਮ ਸਾਨੂੰ ਸਿੱਖਾਂ ਨੂੰ ਮਰਵਾਉਣ ਦੇ ਵਿੱਚ ਸਾਰੀ ਕੋਸ਼ਿਸ਼ ਕਰਦਾ ਰਿਹਾ, ਉਹ ਬੰਦੇ ਦਾ ਬਣਾਇਆ ਕਿਵੇਂ ਮੰਨ ਲਈਏ ਦਵਾ ਦਾ ਵੀ ਹਾਂ ਵੀ ਤੂੰ ਸਾਡਾ ਜਥੇਦਾਰ ਹੈ?
ਜੀ ਜੀ।
ਇਸ ਕਰਕੇ ਗਲਤ ਕੰਮ ਹੋ ਰਿਹਾ
ਜੀ। ਸੋ ਬਾਬਾ ਜੀ, ਅਗਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਤਿਆਰ ਕੀਤਾ ਸੁਖਬੀਰ ਸਿੰਘ ਬਾਦਲ ਨੇ, ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਪਿੱਛੇ ਬਿਆਨ ਸੀਗਾ ਵੀ ਮੈਂ ਤਾਂ ਪੰਥ ਦਾ ਨੁਮਾਇੰਦਾ ਹੈਗਾ, ਪੰਥ ਦਾ ਸੇਵਾਦਾਰ ਹਾਂ, ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਕੀ ਲੈਣਾ।
ਹਾਂਜੀ, ਨਹੀਂ ਫਿਰ ਛੱਡ ਦੇ, ਜੋ ਪੰਥ ਤੇ ਮੰਨਦਾ ਨਹੀਂ, ਕਹਿਣ ਨਾਲ ਨਹੀਂ ਨਾ ਗੱਲ, ਜੋ ਮੰਨਦਾ ਨਹੀਂ, ਵੇਖੋ ਜੀ ਪੰਥ ਦੇ ਜਿਹਨੂੰ ਮੰਨਦੇ ਨਹੀਂ, ਬਰਦਾਸ਼ਤ ਨਹੀਂ ਪਿਆ ਕਰਦਾ ਫਿਰ ਤੁਸੀਂ ਵੇਖੋ ਉਹ ਵੀ ਤਖਤ ਤੇ ਪਟਨਾ ਸਾਹਿਬ, ਉਹਨਾਂ ਨੇ ਇਹਨਾਂ ਦੇ ਇਹਦੇ ਤੇ ਰੋਕ ਲਾਈ ਹੈ, ਉਹ ਵੀ ਪੰਜਾਂ ਸਿੰਘਾਂ ਨੇ ਰੋਕ ਲਾਈ ਹੈ।
ਹੂੰ ਜੀ। ਜੀ ਜੀ
ਉਹਦਾ ਵੀ ਨਹੀਂ ਪਾ ਕੀਤਾ ਇਹਨੇ ਕੁਛ ਵੀ ਮੈਂ ਝੂਠਾ ਸੱਚਾ ਉਹਨਾਂ ਦੇ ਪੇਸ਼ ਹੋਵਾਂ ਵੀ ਕੀ ਮੇਰਾ ਗੁਨਾਹ ਹੈ।
ਹੂੰ
ਫਿਰ ਇਹ ਬਿਆਨ ਦਿੰਦਾ, ਫਿਰ ਕੋਈ ਕੰਮ ਕਰਦਾ, ਪਹਿਲਾਂ ਉਹਨਾਂ ਨਾਲ ਤੇ ਨਿਬੇੜਦਾ, ਉਹਦੇ ਤੋਂ ਨਿਬੜਿਆ ਨਹੀਂ।
ਹੂੰ ਜੀ।
ਜਦੋਂ ਉਹ ਨਿਬੜਿਆ ਹੀ ਨਹੀਂ ਕੁਛ, ਇਹ ਸਮਝ ਤੋਂ ਬਾਹਰ ਇਹ ਕੰਮ ਚੱਲ ਰਿਹਾ। ਉਧਰੋਂ ਤੇ ਇਹਦੇ ਤੇ ਫਤਵਾ ਲਾਇਆ ਹੈ ਅਕਾਲ ਤਖਤ ਉੱਥੋਂ ਤਖਤ ਵਾਲਿਆਂ ਨੇ, ਪਟਨਾ ਸਾਹਿਬ ਵਾਲਿਆਂ ਨੇ, ਉਹ ਵੀ ਪੰਜਾਂ ਪਿਆਰੇ ਨੇ, ਉਹ ਵੀ ਪੰਜ ਪਿਆਰੇ ਨੇ। ਉਧਰੋਂ ਦੋ ਤਰੀਕ ਦੇ ਸਾਰੇ ਫੈਸਲੇ ਨੇ ਨਾਸ ਕਰ ਦਿੱਤੇ ਨੇ। ਤੇ ਕਿਵੇਂ ਇਹ ਗੱਲ ਹੋ ਸਕਦੀ ਹੈ? ਇਹ ਤੇ ਸਮਝ ਤੋਂ ਬਾਹਰ ਹੀ ਚੱਲ ਰਿਹਾ ਕੰਮ।
ਨਹੀਂ, ਇੱਕ ਪਾਸੇ ਆਪਾਂ ਗੱਲ ਕਰੀਏ ਪੰਜਾਂ ਪਿਆਰਿਆਂ ਦੀ, ਜਿਹੜੇ ਉੱਥੋਂ ਪਟਨਾ ਸਾਹਿਬ ਦੇ ਹੈਗੇ ਨੇ, ਕਹਿੰਦੇ ਉਹਨਾਂ ਨੂੰ ਤਾਂ ਪੰਜ ਬਾਣੀਆਂ ਕੰਠ ਨਹੀਂ ਹੈਗੀਆਂ ਤੇ ਨਾਲੇ ਕਹਿੰਦੇ ਉਹ ਬੀੜੀਆਂ ਪੀਣੇ ਹੈਗੇ ਨੇ।
ਨਹੀਂ ਜੀ, ਆ ਨਹੀਂ ਜੀ, ਆਖਣ ਦੀ ਗੱਲ ਨਹੀਂ।
ਜੀ।
ਅਕਾਲ ਤਖਤ ਤੇ ਉਹ ਵੀ ਬੈਠੇ ਨੇ, ਇਹ ਜਿਵੇਂ ਇਹ ਅਕਾਲ ਤਖਤ ਤੇ ਬੈਠੇ ਨੇ ਉਵੇਂ ਉਹ ਤਖਤ ਤੇ ਬੈਠੇ ਨੇ।
ਜੀ ਜੀ।
ਇਹ ਗੱਲਾਂ ਨਾਲ ਨਹੀਂ ਹੁੰਦਾ ਹੁੰਦਾ ਕੰਮ ਵੀ ਇਹ ਚੜਾ ਬੜਾ ਕੇ ਕਰ ਦਿਓ ਵੱਧ ਘੱਟ, ਇਹਦੇ ਨਾਲ ਥੋੜਾ ਗੱਲ ਬਣਨੀ।
ਜੀ ਜੀ ਜੀ।
ਉੱਥੇ ਪੇਸ਼ ਹੋਵੇ ਫਿਰ ਕੋਈ ਨੂੰ ਕੰਮ ਕਰਨਾ ਚਾਹੀਦਾ ਸੀ, ਇੱਕ ਪਾਸਾ ਤੇ ਨਿਬੇੜ ਲੈਂਦਾ।
ਨਹੀਂ, ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਾਣਾ ਪਏਗਾ ਉੱਥੇ?
ਵੇਖੋ ਜੀ, ਜਾਣਾ ਤੇ ਚਾਹੀਦਾ ਸੀ, ਕਿਉਂ ਨਹੀਂ ਗਿਆ?
ਜੇ ਜੇ ਨਹੀਂ ਜਾਂਦੇ?
ਨਹੀਂ ਜਾਂਦੇ ਤੇ ਇਹਨਾਂ ਦੀ ਮਰਜ਼ੀ। ਫਿਰ ਮਤਲਬ ਗੱਲ ਤੇ ਉੱਥੇ ਹੀ ਰਹਿ ਗਈ ਨਾ, ਗੁਰੂ ਦੀ ਗੱਲ ਤੇ ਕੋਈ ਨਾ ਹੋਈ ਫਿਰ, ਨਾ ਕੋਈ ਫਿਰ ਤਖਤ ਹੋਇਆ।
ਹੂੰ ਜੀ।
ਕੀ ਉਹ ਤਖਤ ਨੂੰ ਨਹੀਂ ਸਮਝਦੇ ਤਖਤ?
ਹੂੰ
ਗੱਲ ਤੇ ਇਹ ਨਾ ਵੀ ਤਖਤ ਉਹ ਵੀ ਤਖਤ ਹੈ, ਇਹ ਵੀ ਤਖਤ ਹੈ, ਤੇ ਫਿਰ ਤਖਤ ਜਿਹੜੇ ਨੇ ਕੁਛ ਨਹੀਂ ਇਹਨਾਂ ਦੇ ਤਖਤ ਐਵੇਂ ਟੁਰੇ ਫਿਰਦੇ ਨੇ, ਫਿਰ ਤੇ ਤਖਤ ਕੋਈ ਨਾ ਹੋਏ ਜੀ।
ਜੀ ਜੀ ਜੀ।
ਸਿੱਖ ਕੌਮ ਦਾ ਜੋ ਫੈਸਲਾ ਹੁੰਦਾ ਤਖਤਾਂ ਤੇ ਹੁੰਦਾ ਹੈ। ਪਟਨਾ ਸਾਹਿਬ ਵੀ ਤਖਤ ਹੈ, ਹਜ਼ੂਰ ਸਾਹਿਬ ਵਾਲਾ ਵੀ ਤਖਤ ਹੈ, ਜਿਹਨੂੰ ਆਪਾਂ ਮੰਨਦੇ ਆ ਵੀ ਤਖਤ ਨੇ ਸਾਡੇ ਪੰਜ, ਅਸੀਂ ਮੰਨੇ ਬੈਠੇ ਆ, ਤੇ ਪੰਜਾਂ ਦੇ ਹੀ ਸਨਮੁਖ ਤੇ ਹੋਣਾ ਪੈਣਾ ਹੈ।
ਜੀ ਜੀ।
ਇਹ ਕਹਿ ਕੇ ਕੱਲ ਨੂੰ ਕੋਈ ਇਹ ਕਹਿ ਕੇ ਵੀ ਇੱਥੇ ਜਿੰਨੇ ਉਹ ਹੋਰ ਕੋਈ ਬਾਹਰ ਦਾ ਕਹਿ ਦੇ ਕਿ ਇੱਥੇ ਬੀੜੀਆਂ ਪੀਣੇ ਨੇ, ਇਸ ਤਰ੍ਹਾਂ ਗੱਲ ਨਿਬੜ ਜਾਏਗੀ?
ਹੂੰ ਨਹੀਂ, ਸਿਰਮੌਰ ਤਾਂ ਅਕਾਲ ਤਖਤ ਸਾਹਿਬ ਹੈ ਨਾ?
ਹਾਂਜੀ, ਵੇਖੋ ਜੀ, ਸਾਰੀ ਜਿਹਨੂੰ ਤਖਤ ਆਖਦੇ ਨੇ ਨਾ, ਸਿੱਖ ਕੌਮ ਨੇ ਸਾਰੇ ਤਖਤ ਮੱਲੇ ਪੰਜ।
ਸਿਰਮੌਰ ਤਾਂ ਅਕਾਲ ਤਖਤ ਸਾਹਿਬ ਹੈ। ਜੀ ਜੀ।
ਆਪਾਂ ਤਖਤਾਂ ਦੀ ਅਰਦਾਸ ਹੁੰਦੀ ਏ ਬਕਾਇਦਾ ਵੀ ਪੰਜਾਂ ਤਖਤਾਂ ਦੀ ਅਰਦਾਸ ਰੋਜ਼ ਕਰ ਰਹੇ ਹਾਂ ਆਪਾਂ।
ਜੀ। ਹਾਂਜੀ ਹਾਂਜੀ।
ਇਹ ਛੋਟੀ ਮੋਟੀ ਗੱਲ ਨਹੀਂ, ਕਹਿਣ ਕਲਾਣ ਦੀ ਨਹੀਂ ਗੱਲ ਹੈ।
ਜੀ ਜੀ।
ਹਾਂਜੀ,
ਭਾਈ ਗੁਲਜ਼ਾਰ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ amritsar ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਕਹਿਣਾ ਵੀ ਜਿਹੜਾ ਘੱਲੂਘਾਰਾ ਦਿਨ ਹੈਗਾ, ਸ਼ਹੀਦੀ ਦਿਹਾੜਾ ਹੈਗਾ ਛੇ ਜੂਨ ਨੂੰ, ਇਹਦੇ ਵਿੱਚ ਜਿਹੜੇ ਇਹ ਰੌਲਾ ਪਾਉਂਦੇ ਆ ਜਾਂ ਵਿਵਾਦ ਖੜਾ ਕਰਦੇ ਆ ਬਾਬਾ ਹਰਨਾਮ ਸਿੰਘ ਧੁੰਮਾ, ਇਹਨਾਂ ਨੂੰ ਇਸ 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 ਦਿਨ ਦਾ ਇਸ ਦਿਹਾੜੇ ਦੇ ਵਿੱਚ ਮਤਲਬ ਕਿ ਇਹ ਵਿਵਾਦ ਖੜਾ ਨਹੀਂ ਕਰਨਾ ਚਾਹੀਦਾ, ਕੀ ਕਹਿੰਦੇ ਹੋ?
ਵੇਖੋ ਜੀ, ਉਹ ਤੇ ਉਹਦੀ ਸਮਝ ਏ,
ਹੂੰ
ਪਤਾ ਨਹੀਂ ਉਹਦੇ ਦਿਮਾਗ ਨੂੰ ਕੀ ਇਹ ਤੇ ਰੱਬ ਜਾਣਦਾ ਹੁਣ।
ਜੀ ਜੀ
ਜੋ ਉਹ ਕਹਿ ਰਿਹਾ ਹੈ, ਉਹਦੇ ਮੂੰਹ ਇਹ ਗੱਲ ਫੱਬਦੀ ਏ?
ਜੀ।
ਉਹ ਅੱਜ ਬਾਦਲ ਦੀ ਮਦਦ ਕਰ ਰਿਹਾ ਹੈ।
ਸਿਮਰਨਜੀਤ ਮਾਨ।
ਹਾਂ, ਇੱਕ ਮਦਦ ਇਹ ਵੀ ਉਹਦਾ ਬਣਾਇਆ, ਜਦੋਂ ਉਹਨੂੰ ਪਤਾ ਵੀ ਹੈ ਵੀ ਇਹ ਮਰਿਆਦਾ ਨਾਲ ਬਣਿਆ ਨਹੀਂ, ਇਹ ਸਾਡਾ ਬਣਿਆ ਨਹੀਂ, ਅਸੀਂ ਕਿਸੇ ਇਹ ਕਿਸੇ ਜਾ ਕੇ ਜਥੇਬੰਦੀ ਨੇ ਇਹਨੂੰ ਪੱਗ ਨਹੀਂ ਦਿੱਤੀ।
ਜੀ ਜੀ ਜੀ।
ਅਜੇ ਤੱਕ ਇਹ ਸ਼੍ਰੋਮਣੀ ਕਮੇਟੀ ਨੇ ਨਹੀਂ ਉਹਨੂੰ ਪੱਗ ਦਿੱਤੀ। ਉੱਥੇ ਹੀ ਅਜੇ ਜਿੰਨਾ ਮਹਿਕਮਾ ਉਹਨੂੰ ਪੱਗ ਨਹੀਂ ਦਿੱਤੀ, ਦਰਬਾਰ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਨੂੰ ਉਹਨਾਂ ਵੀ ਨਹੀਂ ਅਜੇ ਪੱਗ ਦਿੱਤੀ।
ਜੀ ਜੀ।
ਪਹਿਲਾਂ ਤੇ ਇਹ ਹੀ ਸੋਚ ਲੈਣਾ, ਇਹ ਮਾਨ ਸਾਹਿਬ ਤੇ ਇੱਕ ਖਿਲਾਰੇ ਦਾ ਇੱਕ ਬਣਿਆ ਹੈ ਵੀ ਢਾਂਚਾ ਜਿਹਾ, ਇੱਕ ਮਖੌਲੀ ਜਿਹਾ ਬਣ ਗਿਆ ਹੈ। ਜਾਂ ਤੇ ਇਹਨੂੰ ਲੋਕ ਚਾਹੁੰਦੇ ਨਹੀਂ, ਇਹਦੀ ਨੀਅਤ ਦੇ ਵਿੱਚ ਹੀ ਕੋਈ ਇਹੋ ਜਿਹਾ।
ਭਾਈ ਸਾਹਿਬ, ਉਹ ਤਾਂ ਕਹਿੰਦੇ ਵੀ ਅਸੀਂ ਕੌਮ ਦੀ ਗੱਲ ਕਰਦੇ ਹਾਂ, ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ।
ਨਹੀਂ ਜੀ ਨਹੀਂ, ਕੋਈ ਖਾਲਸਾ ਨਹੀਂ, ਨਿਰਾ ਬੰਦੇ ਹੀ ਮਰਵਾਉਣ ਤੇ ਰਿਹਾ, ਹੋਰ ਕੀ ਕਰ ਲਿਆ?
ਜੀ।
ਅੱਜ ਵੀ ਉਹਦੀ ਇਹ ਅੱਜ ਸਾਰੀ ਕੌਮ ਨੂੰ ਪਿੱਠ ਦੇ ਦਿੱਤੀ ਸੀ।
ਜੀ।
ਔਰ ਸਾਰੀ ਜਿੰਨੀ ਕੌਮ ਹੈ ਇਸ ਵੇਲੇ ਦੁਖੀ ਹੋਈ ਹੈ ਬਾਦਲਾਂ ਤੋਂ, ਤੇ ਇਹ ਬਾਦਲ ਦੀ ਸਪੋਰਟ ਪਿਆ ਕਰਦਾ, ਇਹ ਕਰੀਮ ਚਿੱਟ ਦੇ ਰਿਹਾ ਵੀ ਉਹ ਬਣਾਇਆ ਜਥੇਦਾਰ ਜੀ, ਉੱਥੇ ਖੜੀਅਰ ਨਾ ਪਾਈ ਜੀ, ਆਹ ਨਾ ਹੋਵੇ ਜੀ, ਉਹ ਨਾ।
ਜੀ ਜੀ। ਜੀ
ਜਿਹੜੀ ਮਰਿਆਦਾ ਦੇ ਵਿੱਚ ਖੜੀਅਰ ਨਹੀਂ ਪੈਣਾ ਤਾਂ ਹੋਰ ਕੀ ਬਣਨਾ? ਮਰਿਆਦਾ ਜਿਹੜੀ ਹੈ ਗੁਰੂ ਦੀ ਕੋਈ ਮਰਿਆਦਾ ਚੀਜ਼ ਹੈ ਕਿ ਨਹੀਂ?
ਜੀ ਹਾਂਜੀ।
ਉਸ ਚੀਜ਼ ਦੇ ਨਾਲ ਚੱਲਣਾ ਹੈ ਅਕਾਲ ਤਖਤ।
ਜੀ।
ਜੇ ਉਹ ਮਰਿਆਦਾ ਨਹੀਂ ਤਾਂ ਅਕਾਲ ਤਖਤ ਕਾਹਦਾ ਫਿਰ?
ਹੂੰ
ਇਸ ਕਰਕੇ ਮਾਨ ਸਾਹਿਬ ਦੀਆਂ ਗੱਲਾਂ ਛੱਡ ਦਿਓ। ਇਹਦੇ ਪਤਾ ਨਹੀਂ ਕੀ ਇਹਨੂੰ ਹੋ ਗਿਆ ਹੈ।
ਜੀ।
ਇਹਨੇ ਕੋਈ ਨਾ ਕੋਈ ਬਿਆਨ ਦਿੱਤੀ ਰੱਖਦਾ, ਕਦੀ ਭਗਤ ਸਿੰਘ ਦਾ, ਕਦੀ ਹੋਰ, ਜਿਹੜਾ ਨਿਕੰਮੇ ਤੋਂ ਨਿਕੰਮਾ ਦਿੰਦਾ, ਜਿਹੜਾ ਕੋਈ ਇੱਕ ਅੱਧਾ ਵੋਟ ਪੈਂਦਾ ਸੀ ਉਹ ਵੀ ਇਹਨੇ ਆਪਣੀ ਜ਼ਬਾਨ ਦੇ ਨਾਲ ਹੀ ਬੰਦ ਕਰਾ ਲਿਆ।
ਜੀ।
ਇਸ ਕਰਕੇ ਇਹਦੀ ਕੋਈ ਵੈਲਿਊ ਨਹੀਂ ਇਹਦੀ ਗੱਲ ਦੀ।
ਜੀ। ਇੱਥੇ ਭਾਈ ਸਾਹਿਬ ਇੱਕ ਸਵਾਲ ਸਿਮਰਨਜੀਤ ਮਾਨ ਦੇ ਨਾਲ ਹੀ ਜੁੜਦਾ ਹੈ। ਸਿਮਰਨਜੀਤ ਮਾਨ ਨੇ ਇਹ ਗੱਲ ਕਹੀ ਹੈ ਵੀ ਜੇ ਬਾਬਾ ਹਰਨਾਮ ਸਿੰਘ ਇਹਦੇ ਵਿੱਚ ਕੋਈ ਵਿਵਾਦ ਖੜਾ ਕਰਦਾ ਹੈ, ਫਿਰ ਕਹਿੰਦੇ ਉਹ ਕੌਮ ਦੀ ਪੂਰੇ ਦੁਨੀਆ ਦੇ ਵਿੱਚ ਬੇਇੱਜ਼ਤੀ ਹੋਵੇਗੀ ਕਹਿੰਦੇ।
ਵੇਖੋ ਜੀ, ਹੁਣ ਇਹਨੂੰ ਬੇਇੱਜ਼ਤੀ ਨਹੀਂ ਦਿਖਦੀ?
ਜੀ।
ਖੁਦ ਗਿਆ ਹੈ ਉੱਥੇ, ਹਰਨਾਮ ਸਿੰਘ ਨੂੰ ਪੱਗ ਦਿੱਤੀ ਹੈ। ਸਾਨੂੰ ਵੀ ਸਾਰਿਆਂ ਨੂੰ ਉਸ ਪੱਗ ਦਾ, ਭਾਵੇਂ ਉਹ ਚੱਲ ਸਾਡੀ ਨਹੀਂ ਅੱਜ ਸੁਣਦਾ, ਮਤਲਬ ਇਹ ਉਹਦੀ ਮਾਤੇ ਜਿਵੇਂ ਉਹ ਕਰ ਰਿਹਾ ਹੈ, ਉਹ ਬਾਦਲਾਂ ਦੀ ਸਪੋਰਟ ਬੜੀ ਤਗੜੀ ਕਰਦਾ ਰਿਹਾ ਅੱਜ ਤੱਕ ਹਾਂਜੀ।
ਜੀ ਜੀ। ਹਾਂਜੀ। ਬਾਬਾ ਹਰਨਾਮ ਸਿੰਘ। ਹੂੰ
ਤੇ ਜੇ ਅੱਜ ਉਹਨੇ ਮਤਲਬ ਇਹ ਆਖੀਏ ਜੀ ਇਹਨੂੰ ਪੱਗ ਨਹੀਂ ਫਲਾਣਾ ਢਿੰਗੜਾ, ਇਹ ਇਹ ਪੱਗ ਵਿੱਚ ਜਾ ਕੇ ਪੱਗ ਦੇ ਕੇ ਆਇਆ ਹੈ, ਇਹ ਵੇਖੋ ਜੀ, ਇਹੋ ਜਿਹਾ ਗਿਰਿਆ ਬੰਦਾ, ਗਿਰ ਗਿਆ ਹੈ ਬੰਦਾ, ਇਹਦੀ ਕੋਈ ਬੁੱਕਤ ਨਹੀਂ ਹੋਣੀ ਜੀ।
ਇੱਥੇ ਬਾਬਾ ਜੀ ਸਵਾਲ ਹੈ ਵੀ ਸਿਮਰਨਜੀਤ ਮਾਨ ਇਹ ਗੱਲ ਕਹਿੰਦਾ ਸੀ, ਮੈਨੂੰ ਬਾਬਾ ਧੁੰਮੇ ਦਾ ਫੋਨ ਆਇਆ ਵੀ ਤੁਸੀਂ ਦਸਤਾਰਬੰਦੀ ਆ ਕੇ ਕਰਨੀ ਹੈ, ਤੇ ਮੈਂ ਕਿਹਾ ਵੀ ਮੈਂ ਤਾਂ ਜਾਣਾ ਆਸਟ੍ਰੇਲੀਆ, ਤੇ ਬਾਬਾ ਹਰਨਾਮ ਸਿੰਘ ਧੁੰਮਾ ਕਹਿੰਦਾ ਵੀ ਤੁਹਾਡੇ ਤੋਂ ਬਗੈਰ ਦਸਤਾਰਬੰਦੀ ਨਹੀਂ ਹੋ ਸਕਦੀ, ਤੁਸੀਂ ਆਸਟ੍ਰੇਲੀਆ ਦਾ ਦੌਰਾ ਰੱਦ ਕਰੋ। ਫਿਰ ਉਹਨਾਂ ਕਹਿੰਦਾ ਮੈਂ ਰੱਦ ਕਰ ਦਿੱਤਾ। ਹੁਣ ਕਹਿੰਦੇ ਸਿਮਰਨਜੀਤ ਮਾਨ ਇਹ ਗੱਲ ਕਹਿੰਦੇ ਆ, ਕਹਿੰਦੇ ਵੀ ਮੈਂ ਜਿਹੜੀ ਗੱਲ ਕਹੀ ਹੈ ਮੈਨੂੰ ਲੱਗਦਾ ਕਿ ਮੇਰੀ ਗੱਲ ਤੇ ਗੱਲ ਨੂੰ ਫੁੱਲ ਚਾੜਨਗੇ, ਉਹ ਗੱਲ ਮੰਨਣਗੇ ਬਾਬਾ ਹਰਨਾਮ ਸਿੰਘ ਧੁੰਮਾ।
ਨਹੀਂ ਵੇਖੋ ਜੀ, ਇਹ ਇਹ ਹਾਸੇ ਦੀਆਂ ਗੱਲਾਂ ਨੇ ਜੀ। ਮੈਂ ਜਾਣਾ ਸੀ, ਦੌਰਾ ਸੀ ਮੇਰਾ ਜੀ, ਫਲਾਣਾ ਢਿੰਗੜਾ।
ਜੀ ਜੀ।
ਉਹ ਬੰਦੇ ਚਾਰ ਪੰਜ ਹੋਰ ਸਿੰਘ ਸਨ, ਉਹਦੇ ਵਿੱਚ ਸਾਡਾ ਜਥੇਦਾਰ ਵੀ ਸੀ ਸਰਦਾਰ ਰਣਜੀਤ ਸਿੰਘ।
ਜੀ ਜੀ।
ਤੇ ਇਹਨਾਂ ਸਾਰਿਆਂ ਨੇ ਪੱਗ ਉਦੋਂ ਬੰਨੀ ਤੇ ਰਾਮ ਸਿੰਘ ਸੀ, ਰਾਮ ਸਿੰਘ ਵੜ ਗਿਆ ਬਾਦਲਾਂ ਨਾਲ ਤੇ ਦੂਜੀ ਕੌਮ ਬਾਦਲਾਂ ਦੇ ਬਰਖਲਾਫ ਸੀ, ਤੇ ਇਹਨੂੰ ਪੱਗ ਦਿੱਤੀ ਗਈ ਤੇ ਮਾਨ ਲਗਾ ਗਿਆ ਉੱਥੇ।
ਹੂੰ
ਤੇ ਇਹ ਕਿੱਧਰ ਦੇ ਮਿਹਣੇ ਮੂਹਣੇ ਨੇ, ਇਹ ਤੇ ਇੱਕ ਨਹੀਂ ਕਿਸੇ ਕੰਮ ਦੀ ਗੱਲ ਨਹੀਂ, ਇਹਦੇ ਕੋਈ ਏਡੇ ਪੈਰ ਨਹੀਂ ਇਹ ਗੱਲ।
ਜੀ ਜੀ ਜੀ।
ਹਾਂ, ਜਦੋਂ ਪੱਗ ਉਹਨੂੰ ਦੇ ਦਿੱਤੀ, ਗੱਲ ਮੁੱਕੀ। ਤੇ ਉਹਨੇ ਵਧੀਆ ਕੀਤਾ, ਬਿਲਕੁਲ ਮਰਿਆਦਾ ਨਾਲ ਬਣਾਉਂਦੇ, ਕਿਸੇ ਦੀ ਸਲਾਹ ਨਾਲ ਬਣਾਉਂਦੇ। ਉਹ ਇਹ ਗੱਲ ਆਂਦਾ, ਅੱਜ ਵੀ ਉਹ ਆਂਦਾ।
ਮਾਨ ਸਾਹਿਬ ਕਹਿੰਦੇ ਵੀ ਜੋ ਮੈਂ ਅਪੀਲ ਕੀਤੀ ਹੈ ਉਹ ਮੰਨਣਗੇ।
ਨਹੀਂ ਜੀ, ਚਲੋ ਉਹ ਤੇ ਮੰਨਣੀ ਨਾ ਮੰਨਣੀ, ਵੇਖੋ ਕੀ ਬਣਦਾ, ਛੇ ਤਰੀਕ ਨੂੰ ਪਤਾ ਲੱਗੇਗਾ ਇਹ ਚੀਜ਼ ਦਾ।
ਜੀ ਜੀ ਜੀ।
ਹਾਂਜੀ
ਭਾਈ ਗੁਲਜ਼ਾਰ ਸਿੰਘ ਜੀ, ਜਿਸ ਤਰ੍ਹਾਂ ਪੂਰੀਆਂ ਸੰਗਤਾਂ ਨੇ ਜਾਂ ਸਿੱਖ ਕੌਮ ਨੇ ਗੜਗੱਜ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨਿਆ, ਫਿਰ ਸਿਮਰਨਜੀਤ ਮਾਨ ਉਸ ਦੇ ਹੱਕ ਦੇ ਵਿੱਚ ਕਿਉਂ ਉਤਰਦੇ ਆ?
ਹਾਂਜੀ, ਇਹ ਤੇ ਗੱਲ ਖਰਾਬ ਹੈ ਨਾ ਇੱਥੇ ਹੀ।
ਹਾਂਜੀ।
ਬਈ ਉਧਰ ਤੇ ਪਹਿਰੇਦਾਰ ਬਣਦਾ ਤਾਂ ਮੈਂ ਹੀ ਆ ਜੋ ਕੁਝ ਪੰਜਾਬ ਦਾ, ਤੇ ਪੰਜਾਬ ਦੇ ਨਾਲ ਜੋ ਇਹਨਾਂ ਕੀਤਾ ਅਕਾਲੀਆਂ, ਅੱਜ ਉਹਨੂੰ ਕ੍ਰੇਨ ਸਲਿੱਪ ਉਹ ਦੇ ਰਿਹਾ ਵੀ ਸਿਪਾਹੀ ਦੇ ਰਿਹਾ ਵੀ ਇਹ ਇਹਦਾ ਗੁਨਾਹ ਕੋਈ ਨਹੀਂ, ਸਿੱਧਾ ਹੀ ਹੈ।
ਹਾਂਜੀ। ਜੀ ਜੀ।
ਇਹੋ ਜਿਹੇ ਬੰਦੇ ਦਾ ਕੋਈ ਹੁੰਦਾ ਦੀਨ ਮਜਬ?
ਜੀ।
ਇਹ ਕੋਈ ਦੀਨ ਮਜਬ ਨਹੀਂ ਬਈ। ਇਹਨੇ ਜਿਹੜਾ ਬਾਦਲਾਂ ਨੇ ਕੰਮ ਸਾਡੇ ਨਾਲ ਕਰ ਦਿੱਤਾ, ਸਾਨੂੰ ਉਹਨਾਂ ਦੂਜੀਆਂ ਕੌਮਾਂ ਦਾ ਨਹੀਂ, ਬਈ ਦੂਜੀਆਂ ਕੌਮਾਂ ਦੇ ਮਲੇਛ ਸਨ, ਦੁਸ਼ਮਣ ਸਨ ਸਾਡੇ।
ਜੀ ਜੀ।
ਇੱਕ ਅਸੀਂ ਜਿਹਨੂੰ ਅਸੀਂ ਵੱਡੀ ਕਮੇਟੀ ਆਪਣੀ ਮੰਨਦੇ ਸਾਂ, ਇੱਕ ਧਾਰਮਿਕ ਸਾਡੀ ਕਮੇਟੀ ਸੀ, ਇਹਨੂੰ ਇਹਨੂੰ ਬੜੇ ਯਤਨਾਂ ਨਾਲ ਬਣਾਇਆ ਸੀ। ਉਹ ਬੰਦੇ ਸਾਨੂੰ ਸਾਡੇ ਧੀਆਂ ਪੁੱਤਰਾਂ ਨੂੰ ਮਰਵਾ ਕੋਹ ਕੋਹ ਕੇ ਮਰਵਾ ਕੇ ਤੇ ਅੱਜ ਉਹਨਾਂ ਦਾ ਜਥੇਦਾਰ ਬਣਾਇਆ। ਇਹ ਕਿਵੇਂ ਅਸੀਂ ਕਰ ਲਈਏ? ਮਾਣ ਕਰਦਾ ਫਿਰੇ, ਇਹਦੇ ਨਾਲ ਕੋਈ ਐਡਾ ਸਿੱਖ ਕੌਮ ਨੂੰ ਕੋਈ ਖਤਰਾ ਨਹੀਂ ਹੈ, ਜੋ ਮਰਜ਼ੀ ਕਰਦਾ ਫਿਰੇ, ਇਹਦੇ ਨਾਲ ਕੋਈ ਕੁਛ ਨਹੀਂ ਵਿਗਾੜ ਸਕਦਾ।
ਜੀ ਜੀ। ਅੱਛਾ ਜੀ।
ਹਾਂਜੀ।
ਭਾਈ ਗੁਲਜ਼ਾਰ ਸਿੰਘ ਜੀ, ਅਗਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਬਾਬਾ ਹਰਨਾਮ ਸਿੰਘ ਧੁੰਮਾ ਇੱਕ ਪਾਸੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਤੇ ਇਹਨਾਂ ਦੀ ਜਿਹੜੀ ਆਪਸੀ ਤਕਰਾਰ ਚੱਲਦੀ ਹੈ, ਕੀ ਸਾਜ਼ਿਸ਼ ਹੈ ਇਸ ਪਿੱਛੇ?
ਅਹ ਜਿਹੜੇ ਹੈਗੇ ਨੇ ਬਾਬਾ ਹਰਨਾਮ ਸਿੰਘ ਧੂਮਾ ਕਹਿੰਦੇ ਨੇ ਵੀ ਜਥੇਦਾਰਾਂ ਨੂੰ ਕਿਉਂ ਉਤਾਰਿਆ ਗਿਆ, ਫਿਰ ਸਾਰੀ ਸਾਜ਼ਿਸ਼ ਹੈ ਕੀ ਹੈ?
ਬਿਲਕੁਲ ਸਹੀ ਗੱਲ ਉਹ ਕਹਿ ਰਿਹਾ, ਕਲਪ ਰਿਹਾ।
ਜੀ ਜੀ।
ਆਪਾਂ ਸਾਰੇ ਕਲਪਨੇ ਆ ਪਏ।
ਹੂੰ।
ਨਾ ਤੇ ਅੱਗੇ ਹੀ ਸਾਡੇ ਆਖੇ ਬਣਾਏ ਸਨ ਕਿਸੇ, ਨਾ ਕਿਸੇ ਕੌਮ ਨੂੰ ਸੱਦਿਆ ਸੀ।
ਜੀ ਜੀ।
ਪਰ ਚੱਲ ਲੋਕਾਂ ਨੇ ਕੋਈ ਗੱਲ ਨਹੀਂ ਕੀਤੀ।
ਜੀ ਜੀ।
ਜ਼ਿਆਦਾ ਹੀ ਜਦੋਂ ਕੰਮ ਖਲਾਰਾ ਪੈਂਦਾ, ਜਦੋਂ ਮਰਜ਼ੀ ਅੱਠੀ ਦਿਨੀ ਤੋਂ ਉੱਚੇ ਦਿਨ ਮਗਰੋਂ ਲਾਹ ਦਿਓ ਬਗੈਰ ਮਤਲਬ ਤੋਂ ਹੀ, ਜਥੇਦਾਰ ਬਦਲ ਦਿਓ, ਇੱਧਰ ਕਰ ਦਿਓ, ਬੇਅਦਬੀ ਕਰ ਰਹੇ ਨੇ, ਗੁਰੂ ਘਰ ਦੀ ਬੇਅਦਬੀ ਹੋ ਰਹੀ ਹੈ।
ਹਾਂਜੀ। ਜੀ ਜੀ। ਜੀ ਜੀ।
ਉਸ ਕਰਕੇ ਸੰਗਤਾਂ ਦਾ ਰੋਹ ਹੈ ਵੀ ਇਹ ਕੀ ਤਮਾਸ਼ਾ ਬਣਿਆ।
ਹੂੰ।
ਦੋ ਤਰੀਕ ਨੂੰ ਸਾਰਾ ਕੁਝ ਮੰਨ ਕੇ, ਸਾਰਾ ਕੁਝ ਕਰਕੇ ਤੇ ਇਹਨੂੰ ਲਿਆ ਕੇ ਖੜਾ ਕਰ ਦਿੱਤਾ, ਉਹਨੂੰ ਮਿੰਟੋ ਮਿੰਟੀ ਲਾਹ ਕੇ ਚਲੋ ਵੀ ਤੁਸੀਂ ਕਰ ਲਓ।
ਜੀ। ਜੀ।
ਤੇ ਹੁਣ ਇਹਨੂੰ ਨਹੀਂ ਕੌਮ ਮੰਨਦੀ, ਕੌਮ ਗੁੱਸਾ ਖਾ ਗਈ, ਇਹ ਕੀ ਤਮਾਸ਼ਾ ਬਣਾਇਆ ਹੈ।
ਹੂੰ।
ਕੋਈ ਚੀਜ਼ ਹੱਦ ਬੰਨੀ ਹੁੰਦੀ ਹੈ ਕਿ ਨਹੀਂ, ਕਿਸੇ ਚੀਜ਼ ਦਾ ਕੋਈ ਅਗਲਾ ਪਿੱਛਾ ਕਿਨਾਰਾ ਹੁੰਦਾ ਹੈ ਵੀ ਕਿੱਥੇ ਖਲੋਣਾ ਹੈ, ਕਿੱਥੇ ਬਹਿਣਾ ਹੈ।
ਜੀ ਜੀ।
ਜਦੋਂ ਕੋਈ ਸਮਝ ਤੋਂ ਬਾਹਰ ਹੀ ਕੰਮ ਕਰੀ ਜਾਂਦੇ, ਕਿੰਨਾ ਕੁ ਕੌਮ ਹੁਣ ਚੁੱਪ ਕਰੇ?
ਜੀ।
ਇਸ ਕਰਕੇ ਇਹ ਕੌਮ ਦਾ ਵੱਡਾ ਨੁਕਸਾਨ ਹੋ ਰਿਹਾ। ਉਹ ਨੁਕਸਾਨ ਨੂੰ ਨਾ ਸਹਾਰਦੇ ਹੋਏ ਇਹ ਅੱਜ ਹੋ ਰਿਹਾ।
ਜੀ ਜੀ।
ਬੜੀ ਬੇਅਦਬੀ ਹੋ ਰਹੀ ਹੈ ਕਿ ਸਾਡੀ ਕੌਮ ਦੀ ਨਾ ਥੂ ਥੂ ਹੋ ਰਹੀ ਹੈ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਜਥੇਦਾਰ ਅਕਾਲ ਸਾਹਿਬ ਨੇ ਢੱਡਰੀਆਂ ਵਾਲਿਆਂ ਨੂੰ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਜਿਹੜੀ ਉਹਨਾਂ ਨੂੰ ਪਿਛਲੇ ਸਮੇਂ ਦੀ ਜਿਹੜੀ ਉਹਨਾਂ ਨੂੰ ਮਤਲਬ ਕਿ ਤਨਖਾਹ ਲਾਈ ਸੀਗੀ, ਉਹਦੇ ਤੇ ਮੁਆਫੀ ਦਿੱਤੀ ਹੈ। ਇੱਕ ਪਾਸੇ ਬਾਬਾ ਹਰਨਾਮ ਸਿੰਘ ਧੂਮਾ ਇਹ ਗੱਲ ਕਹਿੰਦੇ ਨੇ ਵੀ ਗਿਆਨੀ ਕੁਲਦੀਪ ਸਿੰਘ ਨੂੰ ਹੁਕਮ ਜਾਰੀ ਕਰਨਾ ਦਾ ਕੋਈ ਹੱਕ ਹੀ ਹੈ ਨਹੀਂ।
ਬਿਲਕੁਲ ਨਹੀਂ ਹੱਕ। ਜਿੰਨੇ ਚਿਰ ਪਟਨੇ ਸਾਹਿਬ ਤਖਤ ਨਾਲ ਨਹੀਂ ਨਿਬੜਦਾ, ਓਨਾ ਚਿਰ ਕੋਈ ਹੱਕ ਨਹੀਂ।
ਜੀ ਜੀ।
ਬਿਲਕੁਲ ਹੀ ਕੋਈ ਇਹਨੂੰ ਬੋਲਣ ਦਾ ਹੱਕ ਹੀ ਨਹੀਂ, ਬੋਲਣ ਦਾ ਵੀ ਨਹੀਂ ਹੱਕ, ਅਕਾਲ ਤਖਤ ਦੇ ਉੱਤੇ ਜਾਣ ਦਾ ਨਹੀਂ ਹੱਕ।
ਜੀ ਜੀ।
ਯਾਰ ਸਾਡੇ ਐਵੇਂ ਹੀ ਫਿਰ ਤਖਤ ਨੇ, ਇਹਨਾਂ ਦੀ ਕੋਈ ਮਰਿਆਦਾ ਨਹੀਂ ਤੇ ਫਿਰ ਤੇ ਖਤਮ ਹੀ ਕੰਮ ਹੈ।
ਜੀ।
ਤੇ ਇਹਦੇ ਆਪਣੇ ਖਤਮ ਕੀਤੀ ਬੈਠਾ। ਭਾਵੇਂ ਕੁਝ ਵੀ ਸੀ, ਉਹਨਾਂ ਨੇ ਉਹਨਾਂ ਦੇ ਨਾਲ ਅਕਾਲ ਤਖਤ ਉੱਥੇ ਜਾਂਦਾ ਪਟਨੇ ਸਾਹਿਬ, ਜਿਹੜਾ ਉੱਥੇ ਨਿਬੇੜ ਕੇ ਆਉਂਦਾ ਫਿਰ ਬੋਲਣ ਦਾ ਹੱਕਦਾਰ।
ਜੀ ਜੀ।
ਇਹ ਤੇ ਬੋਲਣ ਦਾ ਹੱਕਦਾਰ ਹੀ ਨਹੀਂ।
ਜੀ।
ਜੇ ਗੁਰੂ ਘਰ ਨੂੰ ਸਮਝਦਾ, ਜੇ ਗੁਰੂ ਘਰ ਦੀ ਕੋਈ ਮਰਿਆਦਾ ਹੈ, ਤੇ ਉਹ ਜਿਹੜੀ ਜੁੰਡਲੀ ਹੈ ਉਹਨਾਂ ਦੀ ਗੁਰੂ ਘਰ ਦੀ ਮਰਿਆਦਾ ਸਮਝੀ, ਤੇ ਇਹਨੂੰ ਗੜਗੱਜ ਨੂੰ ਕਿੱਥੋਂ ਅਕਲ ਆਉਣੀ ਹੈ ਉਹ ਮਰਿਆਦਾ ਕੋਈ ਹੈ?
ਜੀ ਜੀ।
ਇਸ ਕਰਕੇ ਇਹ ਬਿਲਕੁਲ ਗੁਨਾਹੀ ਇਹ ਤਾਂ ਜਾ ਕੇ ਅਕਾਲ ਤਖਤ ਤੇ ਜਾ ਕੇ ਚੜ੍ਹ ਹੀ ਨਹੀਂ ਸਕਦਾ।
ਹੂੰ। ਭਾਈ ਸਾਹਿਬ ਜੀ, ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਸੰਦੇਸ਼ ਦਿੰਦੇ ਹੈ, ਤਕਰਾਰ ਹੁੰਦੀ ਹੈ, ਖੂਨ ਖਰਾਬਾ ਹੋ ਸਕਦਾ ਹੈ?
ਵੇਖੋ ਜੀ, ਇਹ ਕੋਈ ਵੱਡੀ ਗੱਲ ਥੋੜੀ ਹੈ।
ਇੱਕ ਇੱਕ ਬੰਦਾ ਧੱਕਾ ਕਰਦਾ ਹੈ ਤੇ ਅੱਜ ਨੌਜਵਾਨੀ ਉਹ ਧੱਕਾ ਸਹਿੰਦੀ ਨਹੀਂ, ਉਹਨਾਂ ਨਹੀਂ ਸਹਿ ਸਕਦੀ।
ਜੀ ਜੀ।
ਹੋ ਸਕਦਾ ਹੈ ਉੱਥੇ ਵੱਡਾ ਕੰਮ ਹੀ ਹੋ ਜਾਏ।
ਜੀ। ਜੀ।
ਇਹ ਨਿਰੀ ਛੋਟੀ ਮੋਟੀ ਗੱਲ ਨਹੀਂ ਵੀ ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਬੜਾ ਕੁਛ ਹੋ ਜਾਂਦਾ ਹੁੰਦਾ। ਜਦੋਂ ਅਕਲ ਹੀ ਨਹੀਂ ਟਿਕਾਣੇ ਆਉਣੀ, ਮੰਨਣੀ ਨਹੀਂ ਗੱਲ, ਕੌਮ ਕਿੱਥੇ ਵੇ, ਗੁਰੂ ਦੀ ਗੱਲ ਕਿੱਥੇ ਵੇ, ਤੇ ਮੈਂ ਕਰਨਾ ਕੀ ਹੈ ਪਿਆ, ਇਹ ਅੰਨਾ ਹੀ ਹੋ ਗਿਆ ਹੈ ਉਹ।
ਜੇ ਤਕਰਾਰ ਹੁੰਦੀ ਹੈ, ਜੇ ਖੂਨ ਖਰਾਬਾ ਹੁੰਦਾ, ਇਸ ਦੇ ਪਿੱਛੇ ਸਾਜ਼ਿਸ਼ ਕਿਹੜੇ ਲੋਕਾਂ ਦੀ ਹੈਗੀ ਹੈ? ਕਿਉਂ ਇਹ ਸਭ ਕੁਝ ਹੋ ਰਿਹਾ ਹੈ?
ਇਹ ਅਸੀਂ ਕਿਹਦੀ ਮੰਨੀਏ?
ਜੀ।
ਇੱਕ ਬੰਦਾ ਹੀ ਕਰਾ ਰਿਹਾ, ਇੱਕ ਬੰਦਾ ਹੀ ਨਚਾ ਰਿਹਾ।
ਹੂੰ।
ਇਹ ਨਾ ਮੰਨਣ ਉਹਦੀ ਗੱਲ, ਜਦੋਂ ਇਹਨੇ ਜ਼ਬਾਨ ਕੀਤੀ ਇਹ ਕੌਮ ਨਾਲ ਤੇ ਪਿਛਾਂ ਹਟ ਗੱਲ ਹੀ ਬਹਿ ਜਾਏ।
ਜੀ ਜੀ।
ਜਦੋਂ ਮੈਂ ਨਹੀਂ ਲੋਕ ਮੰਨਦੇ, ਇਹਨੇ ਗੱਲ ਮੰਨੀ ਵੀ ਮੈਨੂੰ ਨਹੀਂ ਪ੍ਰਵਾਨ ਪਏ ਕਰਦੇ ਨਾ ਦਿਨ ਨਾ ਰਾਤ, ਅੱਧੀ ਰਾਤੀ ਬਣ ਕੇ ਜੀ ਜਥੇਦਾਰਾਂ ਮਾਂ ਜੀ ਫਲਾਣਾ ਢਿੰਗੜਾ, ਇਹ ਖੁਦ ਆਪ ਕਰ ਰਿਹਾ, ਉਹਨਾਂ ਦੀ ਸ਼ਹਿ ਦੇ ਨਾਲ ਕਰ ਰਿਹਾ।
ਜੀ। ਜੀ ਜੀ।
ਹੋਰ ਕੋਈ ਗੱਲ ਏਡੀ ਲੰਮੀ ਚੌੜੀ ਨਹੀਂ, ਏਡੀ ਸਿਆਸਤ ਲੰਮੀ ਚੌੜੀ ਨਹੀਂ। ਬਾਦਲ ਨੂੰ ਬਚਾਉਣ ਦਾ ਸਭ ਚਾਰਾ ਹੈ। ਇਹ ਜਿੰਨਾ ਬਣਿਆ ਨਾ, ਇਹ ਇਹ ਬਾਦਲ ਦਾ ਖੈਰ ਖਾਈਆ ਹੈ ਵੀ ਇਹਨੂੰ ਮੈਂ ਬਚਾਉਣਾ ਹੈ, ਹੋਰ ਕੋਈ ਐਡੀ ਗੱਲ ਨਹੀਂ ਵੀ ਲੰਮੀ ਚੌੜੀ ਫਲਾਣਾ ਢਿੰਗੜਾ।
ਜੀ ਜੀ।
ਉਹ ਤੇ ਜੋ ਕੁਛ ਹੈ ਅੱਗੇ ਵੀ ਪਤਾ ਸਾਨੂੰ, ਸਰਕਾਰਾਂ ਤੇ ਕਰਦੀਆਂ ਨੇ।
ਹੂੰ। ਭਾਈ ਸਾਹਿਬ ਜੀ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਕੌਮ ਨੇ ਜਾਂ ਸੰਗਤਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮੰਨਿਆ ਨਹੀਂ ਜਥੇਦਾਰ, ਫਿਰ ਉਹ ਤਾਂ ਧਰਮ ਪ੍ਰਚਾਰ ਕਰਨ ਦੇ ਵਾਸਤੇ ਲਗਾਤਾਰ ਜਾਰੀ ਨੇ, ਉਹ ਤਾਂ ਜਾ ਰਹੇ ਨੇ।
ਨਹੀਂ ਮੰਨਿਆ। ਉਹ ਤੇ ਕਿ ਸੰਗਲ ਤੇ ਪਾ ਨਹੀਂ ਲੈਣਾ, ਜਦੋਂ ਬੇਸ਼ਰਮ ਬੰਦਾ ਹੋ ਜਾਏ ਕਿਵੇਂ ਸੰਗਲ ਪਾ ਲੈ, ਕੋਈ ਆਪਾਂ ਬੰਨ ਸਕਦੇ ਹਾਂ ਸੰਗਲ ਪਾ ਕੇ? ਉਹ ਤੇ ਉਹਨੂੰ ਚਾਹੀਦਾ ਹੈ ਵੀ ਮੈਂ ਇਸ ਤਰ੍ਹਾਂ ਕਿਵੇਂ ਕਾਮਯਾਬ ਹੋ ਜਾਵਾਂਗਾ।
ਜੀ। ਉਹ ਤਾਂ ਜਥੇਦਾਰ ਦੇ ਅਹੁਦੇ ਨੂੰ ਲੈ ਕੇ ਪਿੰਡ ਪਿੰਡ ਜਾ ਰਹੇ, ਸ਼ਹਿਰ ਸ਼ਹਿਰ ਜਾ ਰਹੇ ਹੋ।
ਨਹੀਂ ਜੀ, ਕੋਈ ਕੋਈ ਉਹਦੀ ਏਡੀ ਵੈਲਿਊ ਨਹੀਂ ਜਿੰਨਾ ਚਿਰ ਕੌਮ ਨਾਲ ਨਹੀਂ ਨਿਬੜਦਾ।
ਜੀ ਜੀ।
ਕੌਮ ਹੀ ਕੌਮ ਨਾਲ ਨਿਬੜੇ ਪਹਿਲਾਂ।
ਸਮਾਗਮਾਂ ਦੇ ਵਿੱਚ ਜਾ ਕੇ ਉਹ ਸੰਬੋਧਨ ਤਾਂ ਕਰਦੇ ਹੈਗੇ ਨਾ?
ਹਾਂਜੀ, ਉਹ ਬਤੇਰੇ ਵਿੱਚ ਟੁਰੇ ਫਿਰਦੇ, ਮਾੜੀ ਦੁਨੀਆ ਬਤੇਰੀ ਹੁੰਦੀ ਏ ਤੇ ਕੌਮ ਦੇ ਵਿੱਚ ਕਈ ਧੜੇ ਨੇ, ਜਿਵੇਂ ਤੁਸੀਂ ਅੱਗੇ ਦੱਸਿਆ, ਮਾੜੇ ਬੰਦੇ ਜਿਹੜੇ ਉਹਨਾਂ ਨੂੰ ਸੰਬੋਧਨ ਕਰਨਾ ਹੀ ਹੈ।
ਸੰਬੋਧਨ ਤਾਂ ਕਰ ਰਹੇ। ਜੀ ਜੀ। ਜੀ ਜੀ।
ਜਿਵੇਂ ਦੇ ਉਹ ਨੇ ਉਵੇਂ ਦੇ ਬੰਦੇ ਬਤੇਰੇ ਨੇ ਟੁਰੇ ਫਿਰਦੇ ਵਾਧੂ ਜਿਹਾ। ਉਹ ਸੰਬੋਧਨ ਬੰਦਾ ਇਹ ਗੁਰੂ ਦਾ ਸਿੱਖ ਨਹੀਂ ਸੰਬੋਧਨ ਕਰੇਗਾ।
ਜੀ।
ਜੇ ਗੁਰੂ ਦਾ ਕੋਈ ਪਿਆਰ ਹੈ ਉਹ ਨਹੀਂ ਇਹਦਾ ਸੰਬੋਧਨ ਕਰੇਗਾ ਇਹਨੂੰ ਕਦੀ ਵੀ।
ਜੀ। ਹੂੰ। ਜੀ
ਉਹ ਤੇ ਉਵੇਂ ਦੀ ਦੁਨੀਆ ਟੁਰੀ ਫਿਰਦੀ ਹੈ ਵਿੱਚ, ਨਾ ਉਹਨਾਂ ਦਾ ਅਗਲਾ ਦੀਨ ਨਾ ਪਿਛਲਾ, ਨਾ ਕੋਈ ਲੈਣਾ ਨਾ ਦੇਣਾ, ਉਹ ਉਹਨੂੰ ਸੰਬੋਧਨ ਕਰਦੇ, ਦੂਜਾ ਨਹੀਂ ਕਰ ਸਕਦਾ।
ਜੀ।
ਸਮਝਦਾਰ ਬੰਦਾ ਨਹੀਂ ਕਰ ਸਕਦਾ।
ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਿਹੜੇ ਦੋਵੇਂ ਬੇਟੇ ਹੈਗੇ ਨੇ, ਭਾਈ ਈਸ਼ਰ ਸਿੰਘ ਤੇ ਭਾਈ ਇੰਦਰ ਸਿੰਘ, ਦੋਨਾਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਕੋਲੋਂ ਸਿਰੋਪਾਉ ਲੈਣ ਵਾਸਤੇ ਇਨਕਾਰ ਕਰ ਦਿੱਤਾ ਹੈ, ਕਿਉਂ ਕੀਤਾ ਭਲਾ?
ਉਸੇ ਵਾਸਤੇ ਹੀ ਵੀ ਕੌਮ ਨੇ ਬਣਾਇਆ ਨਹੀਂ ਜਥੇਦਾਰ।
ਜੀ ਜੀ
ਤੇ ਇਹ ਕਿਵੇਂ ਹੋ ਸਕਦਾ ਹੈ ਵੀ ਬਗੈਰ ਕੌਮ ਤੋਂ ਬਣਾਇਆ, ਕੋਈ ਮਰਿਆਦਾ ਨਹੀਂ? ਕੋਈ ਮਰਿਆਦਾ ਦੀ ਗੱਲ ਤਾਂ ਸਾਰੀ ਮਰਿਆਦਾ ਤੇ ਮੁੱਕਦੀ ਹੈ ਨਾ, ਗੱਲ ਤੇ ਉੱਥੇ ਹੀ ਆਉਂਦੀ ਹੈ ਨਾ ਵੀ ਅੱਧੀ ਰਾਤੀ ਉਹਨੂੰ ਬਣਾ ਕੇ ਪੱਗ ਸਿਰ ਤੇ ਧਰ ਕੇ ਤੇ ਲਓ ਜੀ ਤੁਸੀਂ ਪ੍ਰਚਾਰ ਕਰੋ ਜੀ, ਇੰਝ ਕਰੋ ਜੀ, ਉਹ ਕਰੋ ਜੀ।
ਜੀ ਜੀ ਜੀ।
ਉਹ ਛੇ ਤਰੀਕ ਨੂੰ ਜਿੰਨੇ ਸ਼ਹੀਦਾਂ ਦੇ ਪਰਿਵਾਰ ਨੇ ਉਹਨਾਂ ਨੂੰ ਸਨਮਾਨ ਦਿੰਦੇ।
ਇੱਥੇ ਭਾਈ ਸਾਹਿਬ ਜੀ ਇੱਕ ਹੋਰ ਸਵਾਲ ਹੈ, ਜਿਹੜੇ ਚੁਰਾਸੀ ਦੇ ਵਿੱਚ ਹੋਰ ਵੀ ਬਹੁਤ ਅਨੇਕਾਂ ਸ਼ਹੀਦ ਹੋਏ ਸੀਗੇ, ਜਿਵੇਂ ਭਾਈ ਰਸਾਲ ਸਿੰਘ ਦੀ ਗੱਲ ਕਰੀਏ ਜਾਂ ਭਾਈ ਦੁਰਗਾ ਸਿੰਘ ਦੀ ਗੱਲ ਕਰੀਏ, ਹੋਰ ਅਨੇਕਾਂ ਸਿੰਘ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਿਉਂ ਨਹੀਂ ਕੀਤਾ ਜਾਂਦਾ?
ਇਹ ਜੀ ਇੱਕੋ ਹੀ ਗੱਲ ਹੈ ਵੀ ਜਿੰਨਾ ਚਿਰ ਨਾ ਸਿੱਖ ਕੌਮ ਦਾ ਸਾਈਂ ਕੋਈ ਅਜੇ ਕਿੱਲਾ ਹੀ ਨਹੀਂ ਕਾਇਮ,
ਜੀ।
ਜਦੋਂ ਇਹਨਾਂ ਦਾ ਕੋਈ ਘਰ ਨਹੀਂ ਕਾਇਮ, ਕੋਈ ਅਜੇ ਸਰਕਾਰੀ ਬੰਦੇ ਬੈਠੇ ਨੇ, ਸਰਕਾਰ ਦੀ ਸਲਾਹ ਨਾਲ ਕੰਮ ਉਹਨਾਂ ਕਰਨਾ, ਸਾਰਿਆਂ ਨੂੰ ਸਨਮਾਨ ਉਹਦੇ ਮਾਰੀ ਦੇ ਕਰਦੇ ਨੇ ਆ ਵੀ ਥੋੜਾ ਬਹੁਤਾ ਵੀ ਸਿੱਖ ਕੌਮ ਨਾਰਾਜ਼ ਨਾ ਹੋ ਜੇ ਸਾਡੇ ਨਾਲ, ਨਹੀਂ ਤੇ ਉਹਨਾਂ ਦਾ ਇਹ ਕੰਮ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਉਹਨਾਂ ਦੀ।
ਜੀ। ਜੀ ਜੀ ਜੀ। ਜੀ ਜੀ
ਉਹ ਮਰਵਾਉਣ ਵਾਲੇ ਇੱਕ ਸਿੱਖ ਕੌਮ ਯਾਰ, ਉਹ ਜਦੋਂ ਸਿੱਖ ਕੌਮ ਦੇ ਬਣੀ ਨਹੀਂ ਅੱਜ ਤੱਕ, ਤਾਂ ਉਹਨਾਂ ਕੀ ਸਨਮਾਨ ਕਰਕੇ ਕਰਨਾ ਹੈ?
ਜੀ ਜੀ
ਇਸ ਕਰਕੇ ਇਹ ਜਿਹੜੇ ਥੋੜੇ ਜਿਹਾ ਜਿਹੜਾ ਚੱਲਦਾ ਨਾ ਕੰਮ, ਇਹ ਕਈ ਸਾਲ ਦੇ ਮਨਾਉਣ ਹੀ ਨਹੀਂ ਹਨ ਦਿੰਦੇ ਬਰਸੀ।
ਜੀ।
ਇਹਦੇ ਹੁਣ ਥੋੜਾ ਬਹੁਤਾ ਦਬਾਅ ਪੈ ਕੇ ਹਰ ਸਾਲ ਤੇ ਉੱਥੇ ਰੌਲਾ ਪੈਂਦਾ, ਹਰ ਸਾਲ ਉੱਥੇ ਰੌਲਾ ਪੈਂਦਾ।
ਜੀ। ਹੂੰ
ਤੇ ਉਹ ਅਸੀਂ ਵੀ ਗਏ ਹਾਂ, ਉਧਰੋਂ ਸੰਮੇ ਵਾਲੇ ਆਏ ਸਨ ਤੇ ਇੰਨਾ ਬੁਰਾ ਹਾਲ ਹੋਇਆ, ਕੁੱਟ ਕਟਾ ਕੇ ਨਾ ਕਮੇਟੀ ਵਾਲਿਆਂ ਨੇ ਉਹਨੂੰ ਬੁਰੀ ਤਰ੍ਹਾਂ ਕੇਸਾਂ ਤੋਂ ਫੜ ਫੜ ਕੇ ਥਰੋਇਆ ਤੇ ਬੜੀ ਝਪਟ ਹੋਈ ਬੜੀ ਤਗੜੀ, ਤੇ ਪੁਲਿਸ ਵਾਲੇ ਲੈ ਗਏ ਖਿੱਚ ਖੁੱਚ ਕੇ, ਬੜਾ ਕੁਛ ਉੱਥੇ ਹੁੰਦਾ।
ਜੀ ਜੀ।
ਉਹ ਚੀਜ਼ ਤੇ ਮਾਰੀ ਦੇ ਮਨਾਨ ਹੁਣ ਫਸੇ ਮਨਾਨ ਪਏ ਦਿੰਦੇ।
ਜੀ ਜੀ। ਸੋ ਦੋਸਤੋ, ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੇਰੇ ਨਾਲ ਪੰਥਕ ਅਕਾਲੀ ਲਹਿਰ ਦੇ ਆਗੂ ਸੀਗੇ ਭਾਈ ਗੁਲਜ਼ਾਰ ਸਿੰਘ। ਸੋ ਜਿਸ ਤਰ੍ਹਾਂ ਉੱਨੀ ਸੌ ਚੁਰਾਸੀ ਦੇ ਵਿੱਚ ਘੱਲੂਘਾਰਾ ਵਾਪਰਿਆ, ਦਰਬਾਰ ਸਾਹਿਬ ਤੇ ਭਾਰਤੀ ਫੌਜ ਦੇ ਵੱਲੋਂ ਅਟੈਕ ਕੀਤਾ ਗਿਆ, ਉਸੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸੋ ਜੋ ਕੌਮ ਦੇ ਵਿੱਚ ਵੀ ਇੱਕ ਦੂਜੇ ਤੇ ਆਰੋਪ ਲੱਗਦੇ ਹੈਗੇ ਜਾਂ ਕੌਮ ਦੇ ਵਿੱਚ ਦੋ ਫਾੜ ਹੋ ਗਏ ਸੀ ਆਗੂ ਆਪਣੇ ਆਪਣੇ ਆਪਸ ਦੇ ਵਿੱਚ, ਸੋ ਉਸ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਜਾਣਕਾਰੀ ਤੁਸੀਂ ਦਿੱਤੀ ਹੈ ਦਰਸ਼ਕਾਂ ਨੂੰ, ਉੱਨੀ ਸੌ ਚੁਰਾਸੀ ਦੇ ਵਿੱਚ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਜੋ ਕੌਮ ਦੇ ਵਿੱਚ ਦੋ ਫਾੜ ਕੌਮ ਹੋਈ ਹੈ ਜਾਂ ਆਗੂ ਦੋ ਫਾੜ ਹੋਏ ਨੇ, ਉਹਦੇ ਵਿੱਚ ਤੁਸੀਂ ਗੱਲਬਾਤ ਕੀਤੀ ਹੈਗੀ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।